ਆਪਣੇ ਪੰਜਾਬ ਦੀ ਇੱਕ ਫਸਟ ਨੰਬਰ, ਯਾਨੀ ਕਿ ਇੱਕ ਮੰਨੀ ਪਰਮੰਨੀ ਸ਼ਕਤੀਸ਼ਾਲੀ ਮਿਸਲ ਸੀਗੀ, ਜਿਹੜੀ ਮਿਸਲ ਸੀਗੀ 18ਵੀਂ ਸਦੀ ਦੇ ਵਿੱਚ ਉੱਠੀ ਸੀਗੀ ਤੇ 18ਵੀਂ ਸਦੀ ਦੇ ਵਿੱਚ ਹੀ ਉਹਨਾਂ ਦਾ ਨਿਪਟਾਰਾ ਹੋ ਗਿਆ। ਤੇ ਨਿਪਟਾਰਾ ਕਿਵੇਂ ਹੋ ਗਿਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਦੂਸਰੀ ਗੱਲ ਕਿ ਉਹ ਮਿਸਲ ਕਿੱਥੋਂ ਚੱਲੀ ਤੇ ਕਿੱਥੇ ਜਾ ਕੇ ਐਂਡ ਹੋਇਆ, ਇਤਿਹਾਸ ਦੇ ਬਾਰੇ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਭੰਗੀ ਮਿਸਲ ਦਾ ਸਰਦਾਰ ਹੈਗਾ ਸੀਗਾ, ਉਹਦਾ ਨਾਂ ਹੈਗਾ ਸਰਦਾਰ ਝੰਡਾ ਸਿੰਘ। ਸਰਦਾਰ ਝੰਡਾ ਸਿੰਘ ਨੇ ਇਹ ਮਿਸਲ ਤਿਆਰ ਕੀਤੀ ਸੀਗੀ ਤੇ ਗਾਂਹ ਦੀ ਗਾਂਹ ਜਿਵੇਂ ਜਿਵੇਂ ਬੰਦੇ ਉਹ ਕੱਢਦਾ ਗਿਆ ਤੇ ਉਵੇਂ ਉਵੇਂ ਜਿਹੜੀ ਮਿਸਲ ਇਹ ਕਾਇਮ ਹੁੰਦੀ ਗਈ। ਤੇ ਜਿਹੜਾ ਸਰਦਾਰ ਝੰਡਾ ਸਿੰਘ ਸੀ, ਉਹਨੇ ਆਪਦੀ ਮਿਸਲ ਦੇ ਵਿੱਚ 300 ਬੰਦਿਆਂ ਨੂੰ ਅੰਮ੍ਰਿਤ ਛਕਾਇਆ ਤੇ 300 ਬੰਦਿਆਂ ਨੂੰ ਅੰਮ੍ਰਿਤ ਛਕਾ ਕੇ ਉਹਨੇ ਆਪਦੀ ਮਿਸਲ ਦੇ ਨਾਲ ਜੋੜਿਆ। ਤੇ ਆਹ ਤੁਸੀਂ ਦੇਖੋ ਵੀ ਛੱਤ ਤੇ ਕਿੰਨੀ ਵਧੀਆ ਪੇਂਟਿੰਗ ਕੀਤੀ ਗਈ। ਤੇ ਇਹ ਜਿਹੜੀ ਪੇਂਟਿੰਗ ਕੀਤੀ ਗਈ ਹੈ, ਇੱਕ ਹੱਥ ਦੇ ਨਾਲ ਹੀ ਕੀਤੀ ਗਈ। ਅੱਜ ਕੱਲ੍ਹ ਤਾਂ ਜਾਂ ਤਾਂ ਛਾਪੇ ਨਾਲ ਕਰਦੇ ਨੇ ਜਾਂ ਮਸ਼ੀਨਾਂ ਆ ਗਈਆਂ। ਉਸ ਟਾਈਮ ਤੇ ਕੋਈ ਮਸ਼ੀਨਾਂ ਨਹੀਂ ਸੀ, ਕੋਈ ਛਾਪੇ ਨਹੀਂ ਸੀਗੇ, ਬਸ ਹੱਥ ਦੇ ਨਾਲ ਜਿਹੜੇ ਆਰਟਿਸਟ ਬੰਦੇ ਸੀ, ਕਾਰੀਗਰ ਬੰਦੇ ਸੀਗੇ, ਉਹ ਹੱਥ ਦੇ ਨਾਲ ਹੀ ਕਰਦੇ ਹੁੰਦੇ ਸੀਗੇ। ਤੇ ਦੂਸਰੀ ਗੱਲ ਇਹ ਵੀ ਜਿਹੜੇ ਰੰਗ ਨੇ ਇਹਦੇ ਵਿੱਚ, ਤੁਸੀਂ ਦੇਖਦੇ ਪਏ ਨਾ ਰੰਗ, ਇਹ ਰੰਗ ਫਲਾਂ ਤੋਂ, ਫੁੱਲਾਂ ਤੇ ਯਾਨੀ ਕਿ ਦਰਬਾਰ ਸਾਹਿਬ ਦੇ ਅੱਗੇ ਇਹ ਉਸ ਟਾਈਮ ਤੇ 18ਵੀਂ ਸਦੀ ਦੇ ਵਿੱਚ ਭੰਗ ਵੇਚਦਾ ਹੁੰਦਾ ਸੀ ਤੇ ਇਸ ਕਰਕੇ ਇਸ ਮਿਸਲ ਦਾ ਨਾਮ ਭੰਗੀ ਮਿਸਲ ਪੈ ਗਿਆ। ਦੇਖੋ ਵੀ ਇਹ ਜਿਹੜੀ ਕੋਠੀ ਕਿਸੇ ਟਾਈਮ ਪਹਿਲਾਂ ਮੁਗਲਾਂ ਦੇ ਕੋਲ ਹੁੰਦੀ ਸੀਗੀ, ਮੁਸਲਮਾਨਾਂ ਦੇ ਕੋਲ ਹੁੰਦੀ ਸੀਗੀ, ਉਹਨਾਂ ਤੋਂ ਖੋਹ ਕੇ, ਉਹਨਾਂ ਤੋਂ ਜਿੱਤ ਕੇ, ਹੈ ਨਾ, ਭੰਗੀ ਮਿਸਲ ਨੇ ਆਪਦੇ ਅੰਡਰ ਵਿੱਚ ਕਰ ਲਈ ਸੀਗੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਏ? ਆਪਣੇ ਨਵੇਂ ਮਸਤ ਤਾਜ਼ੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਤੁਹਾਨੂੰ ਪੁਰਾਣੇ ਇਤਿਹਾਸ ਨਾਲ, ਪੁਰਾਣੇ ਕਲਚਰ ਨਾਲ ਰੂਬਰੂ ਕਰਾਉਂਦੇ ਰਹਿੰਦੇ ਆਪਣੇ ਪੰਜਾਬ ਦੇ, ਆਪਣੇ ਭਾਰਤ ਦੇ ਇਤਿਹਾਸ ਨਾਲ। ਤੇ ਅੱਜ ਦੇ ਵਲੌਗ ਵਿੱਚ ਫਿਰ ਆਪਾਂ ਤੁਹਾਨੂੰ ਇੱਕ ਪੁਰਾਣੀ ਲੋਕੇਸ਼ਨ ਤੇ ਤੇ ਪੁਰਾਣੇ ਇਤਿਹਾਸ ਬਾਰੇ ਦੱਸਣ ਲੱਗੇ ਆਂ। ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਹੇ। ਤੇ ਜੇ ਤੁਸੀਂ ਅਜੇ ਤੱਕ ਆਪਣੀ ਵੀਡੀਓ ਨੂੰ ਲਾਈਕ ਨਹੀਂ ਕੀਤਾ ਤੇ ਲਾਈਕ ਠੋਕ। ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਆਂ ਪਿੰਡ ਕਰਮ ਸਿੰਘ ਚੀਮਾ, ਝੀਨਾ, ਹੈ ਨਾ, ਯਾਨੀ ਕਿ ਇੱਕ ਛੋਟੀ ਜਿਹੀ ਪੁਰਾਣੀ ਹਵੇਲੀ ਏ। ਇਸ ਟਾਈਮ ਮੈਂ ਇਸ ਹਵੇਲੀ ਦੇ ਵਿੱਚ ਖੜਾ। ਇਸ ਹਵੇਲੀ ਦਾ ਇਤਿਹਾਸ ਹੈਗਾ ਭੰਗੀ ਮਿਸਲ ਦੇ ਨਾਲ ਇਹਦਾ ਇਹ ਇਤਿਹਾਸ ਜੁੜਿਆ ਹੋਇਆ, ਭੰਗੀ ਮਿਸਲ। ਤੇ ਜੇ ਤੁਹਾਨੂੰ ਨਹੀਂ ਪਤਾ, ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਭੰਗੀ ਮਿਸਲ ਸੀ ਨਾ, ਆਪਣੇ ਪੰਜਾਬ ਦੀ ਇੱਕ ਫਸਟ ਨੰਬਰ, ਯਾਨੀ ਕਿ ਇੱਕ ਮੰਨੀ ਪਰਮੰਨੀ ਸ਼ਕਤੀਸ਼ਾਲੀ ਮਿਸਲ ਸੀਗੀ, ਜਿਹੜੀ ਮਿਸਲ ਸੀਗੀ 18ਵੀਂ ਸਦੀ ਦੇ ਵਿੱਚ ਉੱਠੀ ਸੀਗੀ ਤੇ 18ਵੀਂ ਸਦੀ ਦੇ ਵਿੱਚ ਹੀ ਉਹਨਾਂ ਦਾ ਨਿਪਟਾਰਾ ਹੋ ਗਿਆ। ਤੇ ਨਿਪਟਾਰਾ ਕਿਵੇਂ ਹੋ ਗਿਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਦੂਸਰੀ ਗੱਲ ਕਿ ਉਹ ਮਿਸਲ ਕਿੱਥੋਂ ਚੱਲੀ ਤੇ ਕਿੱਥੇ ਜਾ ਕੇ ਐਂਡ ਹੋਇਆ, ਇਤਿਹਾਸ ਦੇ ਬਾਰੇ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਭੰਗੀ ਮਿਸਲ ਦਾ ਸਰਦਾਰ ਹੈਗਾ ਸੀਗਾ, ਉਹਦਾ ਨਾਂ ਹੈਗਾ ਸਰਦਾਰ ਝੰਡਾ ਸਿੰਘ। ਸਰਦਾਰ ਝੰਡਾ ਸਿੰਘ ਨੇ ਇਹ ਮਿਸਲ ਤਿਆਰ ਕੀਤੀ ਸੀਗੀ ਤੇ ਗਾਂਹ ਦੀ ਗਾਂਹ ਜਿਵੇਂ ਜਿਵੇਂ ਬੰਦੇ ਉਹ ਕੱਢਦਾ ਗਿਆ ਤੇ ਉਵੇਂ ਉਵੇਂ ਜਿਹੜੀ ਮਿਸਲ ਇਹ ਕਾਇਮ ਹੁੰਦੀ ਗਈ। ਤੇ ਜਿਹੜਾ ਸਰਦਾਰ ਝੰਡਾ ਸਿੰਘ ਸੀ, ਉਹਨੇ ਆਪਦੀ ਮਿਸਲ ਦੇ ਵਿੱਚ 300 ਬੰਦਿਆਂ ਨੂੰ ਅੰਮ੍ਰਿਤ ਛਕਾਇਆ ਤੇ 300 ਬੰਦਿਆਂ ਨੂੰ ਅੰਮ੍ਰਿਤ ਛਕਾ ਕੇ ਉਹਨੇ ਆਪਦੀ ਮਿਸਲ ਦੇ ਨਾਲ ਜੋੜਿਆ। ਹਵੇਲੀ ਚੈੱਕ ਕਰੋ, ਇਹ ਜਿਹੜੀ ਛੋਟੀ ਜਿਹੀ ਕੋਠੀ ਰਹਿ ਗਈ ਹੁਣ, ਇਹ ਭੰਗੀ ਮਿਸਲ 12 ਦਰੀ ਇਹਦਾ ਨਾਂ ਹੈ, 12 ਦਰੀ ਭੰਗੀ ਮਿਸਲ ਵਾਲਿਆਂ ਦੀ ਕੋਠੀ।
ਤੇ ਆਹ ਦੇਖੋ ਤੁਸੀਂ ਵੀ ਨਾਨਕਸ਼ਾਹੀ ਇਹਨੂੰ ਇੱਟਾਂ ਦੇ ਨਾਲ ਬਣਾਇਆ ਗਇਆ। ਤੇ ਯਾਰ ਜਿੰਨੀਆਂ ਵੀ ਐਵੇਂ ਦੀਆਂ ਪਰਾਣੀਆਂ ਕੋਠੀਆਂ ਨੇ, ਮਹਿਲ, ਮਸਜਿਦਾਂ ਨੇ, ਉਹ ਸਾਰੀ ਪੁਰਾਣੀ ਇੱਟ ਦੇ ਨਾਲ, ਯਾਨੀ ਕਿ ਨਾਨਕਸ਼ਾਹੀ ਇੱਟ ਦੇ ਨਾਲ ਤਿਆਰ ਕੀਤਾ ਜਾਂਦਾ, ਚੂਨੇ ਪੱਥਰ ਦੇ ਨਾਲ ਤਿਆਰ ਕੀਤਾ ਜਾਂਦਾ। ਤੇ ਆਹ ਵੇਖੋ ਤੁਸੀਂ ਆਲੇ, ਬੜੀਆਂ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਵੀ ਆਹ ਵੇਖੋ ਵੀ ਆਲੇ ਬਹੁਤ ਸੋਹਣੇ ਲੱਗਦੇ ਜਦੋਂ ਇਹਨਾਂ ਥਾਣੀ ਰੋਸ਼ਨੀ ਆਉਂਦੀ ਨਾ। ਆਹ ਦੇਖੋ ਵੀ ਕਿੰਨਾ ਸੋਹਣਾ ਲੱਗਦਾ ਪਿਆ। ਤੇ ਇੱਧਰ ਵੀ ਦੇਖੋ ਵੀ ਇਹ ਮੁਗਲ ਸ਼ੈਲੀ ਦੇ ਆਲੇ ਬਣੇ ਆ, ਕਿਉਂਕਿ ਜੇਹੜੀ ਭੰਗੀ ਮਿਸਲ ਸੀਗੀ ਨਾ, ਉਹਨਾਂ ਨੇ ਇਹ ਕਬਜ਼ਾ ਕੀਤਾ ਸੀਗਾ। ਭੰਗੀ ਮਿਸਲ ਨੇ ਮੁਗਲਾਂ ਦੇ ਉੱਤੇ ਕਬਜ਼ਾ ਕੀਤਾ ਸੀਗਾ। ਮੁਗਲਾਂ ਨਾਲ ਲੜ ਕੇ ਇਹ ਜੇਹੜੀਆਂ ਸਾਰੀਆਂ ਜੇਹੜੀਆਂ ਕੋਠੀਆਂ ਨੇ, ਮਹਿਲ, ਉਹਨਾਂ ਨੇ ਲਏ ਸੀਗੇ। ਤੇ ਇਸ ਭੰਗੀ ਮਿਸਲ ਦੀ ਬਹੁਤ ਵੱਡੀ ਆਪਣੇ ਪੰਜਾਬ ਨੂੰ ਤੇ ਸਿੱਖ ਰਾਜ ਨੂੰ ਦੇਣ ਏ। ਤੇ ਫਿਲਹਾਲ ਤੇ ਆਹ ਤੁਸੀਂ ਦੇਖੋ ਵੀ ਛੱਤ ਤੇ ਕਿੰਨੀ ਵਧੀਆ ਪੇਂਟਿੰਗ ਕੀਤੀ ਗਈ। ਤੇ ਇਹ ਜੇਹੜੀ ਪੇਂਟਿੰਗ ਕੀਤੀ ਗਈ ਏ, ਇੱਕ ਹੱਥ ਦੇ ਨਾਲ ਹੀ ਕੀਤੀ ਗਈ। ਅੱਜ ਕੱਲ੍ਹ ਤਾਂ ਜਾਂ ਤਾਂ ਛਾਪੇ ਨਾਲ ਕਰਦੇ ਨੇ ਜਾਂ ਮਸ਼ੀਨਾਂ ਆ ਗਈਆਂ। ਉਸ ਟਾਈਮ ਤੇ ਕੋਈ ਮਸ਼ੀਨਾਂ ਨਹੀਂ ਸੀ, ਕੋਈ ਛਾਪੇ ਨਹੀਂ ਸੀਗੇ, ਬਸ ਹੱਥ ਦੇ ਨਾਲ ਜੇਹੜੇ ਆਰਟਿਸਟ ਬੰਦੇ ਸੀ, ਕਾਰੀਗਰ ਬੰਦੇ ਸੀਗੇ, ਉਹ ਹੱਥ ਦੇ ਨਾਲ ਹੀ ਕਰਦੇ ਹੁੰਦੇ ਸੀਗੇ। ਤੇ ਦੂਸਰੀ ਗੱਲ ਇਹ ਵੀ ਜੇਹੜੇ ਰੰਗ ਨੇ ਇਹਦੇ ਵਿੱਚ, ਤੁਸੀਂ ਦੇਖਦੇ ਪਏ ਨਾ ਰੰਗ, ਇਹ ਰੰਗ ਫਲਾਂ ਤੋਂ, ਫੁੱਲਾਂ ਤੋਂ, ਸਬਜ਼ੀਆਂ ਤੋਂ ਲਏ ਜਾਂਦੇ ਤੇ ਫੇਰ ਜਾ ਕੇ ਇਹ ਪੇਂਟਿੰਗ ਕਰਦੇ ਹੁੰਦੇ ਸੀ, ਯਾਨੀ ਕਿ ਨੈਚੁਰਲੀ ਕਲਰ ਨੇ। ਤੇ ਆਹ ਵੇਖੋ ਚੂਨੇ ਪੱਥਰ ਦੇ ਨਾਲ ਤਿਆਰ ਕੀਤੇ ਗਏ ਆਲੇ, ਵੇਖੋ ਕਿੰਨੇ ਘੈਂਟ ਨੇ। ਇਹ ਯਾਨੀ ਕਿ ਹੁਣ ਇੱਕ ਹਿਸਾਬ ਦਾ ਇਹ ਖੰਡਰ ਬਣਿਆ ਪਿਆ ਵਾ। ਤੇ ਆਪਾਂ ਜਾਂਦੇ ਨੇ ਉੱਤੇ ਜਾ ਕੇ ਤੁਹਾਨੂੰ ਆਪਾਂ ਵਿਖਾਉਣੇ। ਤੇ ਮਿੱਤਰੋ, ਜੇਹੜਾ ਸਰਦਾਰ ਝੰਡਾ ਸਿੰਘ ਸੀਗੇ, ਉਹ ਸ਼ਹੀਦ ਹੋਣ ਤੋਂ ਬਾਅਦ ਸਰਦਾਰ ਭੀਮ ਸਿੰਘ ਨੇ ਇਸ ਭੰਗੀ ਮਿਸਲ ਦੀ ਕਮਾਂਡ ਸਾਂਭੀ ਸੀਗੀ। ਚਲੋ, ਪਹਿਲਾ ਸਰਦਾਰ ਸੀਗਾ ਇਹ ਭੰਗੀ ਮਿਸਲ ਕਾਇਮ ਕਰਨ ਵਾਲਾ, ਉਹ ਸੀਗਾ ਝੰਡਾ ਸਿੰਘ। ਉਹ ਤਰਨਤਾਰਨ ਦਾ ਰਹਿਣ ਵਾਲਾ ਸੀਗਾ ਤੇ ਜਦੋਂ ਉਹਦੀ ਮੌਤ ਹੋ ਜਾਂਦੀ, ਸ਼ਹੀਦ ਹੋ ਜਾਂਦਾ, ਉਦੋਂ ਬਾਅਦ ਉਹ ਜੇਹੜੀ ਭੰਗੀ ਮਿਸਲ ਦੀ ਇਹ ਜੇਹੜੀ ਕਮਾਂਡ ਏ, ਉਹ ਸਾਂਭਦਾ ਏ ਸਰਦਾਰ ਭੀਮ ਸਿੰਘ। ਤੇ ਜੇਹੜਾ ਸਰਦਾਰ ਭੀਮ ਸਿੰਘ ਸੀਗਾ, ਇਹ ਹੈਗਾ ਕਸੂਰ ਦਾ ਰਹਿਣ ਵਾਲਾ। ਤੇ ਮਿੱਤਰੋ, ਜੇਹੜਾ ਸਰਦਾਰ ਭੀਮ ਸਿੰਘ ਸੀਗਾ, ਇਹਨੂੰ ਵੀ ਅੰਮ੍ਰਿਤ ਛਕਾਇਆ ਸੀਗਾ ਸਰਦਾਰ ਝੰਡਾ ਸਿੰਘ ਨੇ, ਤੇ ਉਹਨਾਂ ਦੀ ਮਿਸਲ ਦੇ ਵਿੱਚੋਂ ਹੀ ਸੀਗਾ ਇਹ ਵੀ ਭੀਮ ਸਿੰਘ ਹੈ ਨਾ। ਤੇ ਯਾਨੀ ਕਿ ਦਰਬਾਰ ਸਾਹਿਬ ਦੇ ਅੱਗੇ ਇਹ ਉਸ ਟਾਈਮ ਤੇ 18ਵੀਂ ਸਦੀ ਦੇ ਵਿੱਚ ਭੰਗ ਵੇਚਦਾ ਹੁੰਦਾ ਸੀ, ਤੇ ਇਸ ਕਰਕੇ ਇਸ ਮਿਸਲ ਦਾ ਨਾਮ ਭੰਗੀ ਮਿਸਲ ਪੈ ਗਿਆ। ਦੇਖੋ ਵੀ ਇਹ ਜੇਹੜੀ ਕੋਠੀ ਕਿਸੇ ਟਾਈਮ ਪਹਿਲਾਂ ਮੁਗਲਾਂ ਦੇ ਕੋਲ ਹੁੰਦੀ ਸੀਗੀ, ਮੁਸਲਮਾਨਾਂ ਦੇ ਕੋਲ ਹੁੰਦੀ ਸੀਗੀ, ਉਹਨਾਂ ਤੋਂ ਖੋਹ ਕੇ, ਉਹਨਾਂ ਤੋਂ ਜਿੱਤ ਕੇ, ਹਨਾ, ਭੰਗੀ ਮਿਸਲ ਨੇ ਆਪਦੇ ਅੰਡਰ ਵਿੱਚ ਕਰ ਲਈ ਸੀਗੀ। ਯਾਰ, ਜਿਵੇਂ 18ਵੀਂ ਸਦੀ ਦੀ ਆਪਾਂ ਗੱਲ ਕਰੀਏ ਨਾ ਵੀ 18ਵੀਂ ਸਦੀ ਦੇ ਵਿੱਚ ਪਹਿਲਾਂ ਮੁਗਲ ਸੀਗੇ, ਮੁਗਲਾਂ ਤੋਂ ਬਾਅਦ ਭੰਗੀ ਮਿਸਲ ਆ ਗਈ, ਭੰਗੀ ਮਿਸਲਾਂ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਆ ਗਿਆ। ਇਹ ਤਾਂ ਯਾਰ ਇੱਥੇ ਤਾਂ ਹਵਾ ਹੀ ਬਹੁਤ ਵਗਦੀ ਪਈ, ਪਹਿਲਾਂ ਗਰਮੀ ਬੜੀ ਸੀਗੀ ਤੇ ਹੁਣ ਹਵਾ ਬੜੀ ਵਗਦੀ ਪਈ ਸੀਗੀ। ਤੇ ਜਿਵੇਂ ਜਿਵੇਂ ਆਪਾਂ ਤੁਹਾਨੂੰ ਇਤਿਹਾਸ ਦੇ ਬਾਰੇ ਦੱਸਦੇ ਪਏ, ਉਵੇਂ ਨਾਲ ਨਾਲ ਤੁਸੀਂ ਕੋਠੀ ਵੀ ਵੇਖੋ ਵੀ ਕੋਠੀ ਵੀ ਕਿਸੇ ਟਾਈਮ ਤੇ ਆਪਦੇ ਮੂੰਹੋਂ ਬੋਲਦੀ ਸੀਗੀ ਤੇ ਹੁਣ ਵੇਖੋ ਤੁਸੀਂ ਵੀ ਇਹ ਖੰਡਰ ਬਣਿਆ ਪਿਆ। ਉੱਤੇ ਸੀਗੀ ਗੋਥਿਕ ਸਟਾਈਲ ਦੀ ਛੱਤ ਤੇ ਉਹ ਵੀ ਢਹਿ ਢੇਰੀ ਹੋਈ ਪਈ। ਸਾਰੀ ਜੇਹੜੀ ਕੋਠੀ ਇਹ ਢਹਿ ਢੇਰੀ ਹੋਈ ਪਈ।
جیہڑا میں تہانوں اتہاس دسدا پیا سی نا وی سردار جھنڈا سنگھ، بھیم سنگھ، تے بھیم سنگھ دی موت توں بعد، یعنی کہ بھیم سنگھ شہید ہون توں بعد مثل دی کمانڈ اے نا، اوہ آ جاندی سردار ہری سنگھ۔ تے سردار ہری سنگھ نلوا نہیں، اکلا ہری سنگھ اے، ایہہ وی بھنگی مثل دا ہی ਸਰਦਾਰ رہیا سیگا۔ ਸਰਦਾਰ ਹਰੀ ਸਿੰਘ ਵੀ فیر کجھ ٹائم بعد 18ویں صدی دے وچ ہی اوہناں دا دیہانت ہو جاندا، یعنی کہ اوہ وی شہید ہو جاندے۔ وی ہولی ہولی فیر سردار جھنڈا سنگھ، سردار گنڈا سنگھ تے ہولی جیہڑے ایہدے آگو نیں اوہ شہید ہوندے جاندے نیں، نویں بھرتی ہوندے جاندے نیں۔ تے مترو، 18ویں صدی دے وچ ایہہ جیہڑی بھنگی مثل دی لڑائی ہوندی ਮਹਾਰਾਜਾ رنجیت سنگھ دے نال، تے ਮਹਾਰਾਜا رنجیت سنگھ اوہ جیہڑی ایہہ لڑائی اوہ جت جاندے نیں، تے فیر اوہ جیہڑی جمجمہ دی توپ اے اوہ ਮਹਾਰਾਜਾ رنجیت سنگھ دے انڈر آ جاندی۔ تے فیر اوہ کہندے وی اس ٹائم تے جیہڑی توپ سی نا جمجمہ، اوہ بڑی وڈی توپ سیگی۔ ساری دنیا دے وچ صرف اوہ دو ہی توپاں سیگیاں، تے جیہنوں کہ جمجم توپ وی کہندے تے بھنگیاں دی توپ وی کہندے نیں۔ تے فیر اوہ ਮਹਾਰਾਜਾ رنجیت سنگھ کول آ جاندی وی جیہڑی اوہنے۔ تے مترو، جیہڑا گوبندگڑھ قلعہ اے اپنے امرتسر دے وچ، اوتھے وی شاید پئی ہوئی آ۔ تے ایہہ سیگی تھوڑی جیہی جیہڑی ہسٹری میں تہانوں دسی کہ بھنگی مثل دی۔ تے باہرلے پاسوں وی ایویں دی دسدی جی بھنگی مثل والیاں دی کوٹھی، ایہنوں 12 دری بھنگی مثل کہندے وا۔ آپاں ایس ٹائم کھڑے ہوئے آں منشی خانہ، تے ایہہ جیہڑا منشی خانہ نا، ایہہ ਮਹਾਰਾਜਾ رنجیت سنگھ نال ہی سمبندھ رکھدا اے۔ تے جیویں کہ تہانوں پتا ہی ہونا وی جیہڑا ਮਹਾਰਾਜਾ رنجیت سنگھ سیگا، اوہ سکھ اتہاس دے وچ سکھاں دا اک بہت وڈا راجا سیگا، جیہنے آہ سارا پنجاب جت کے آپاں نوں دتا۔ جیویں پاکستان دا لہندا پنجاب لا لئیے، چاہے اوہ ہریانہ لا لئیے، راجستھان لا لئیے تے ہماچل لا لئیے۔ وی 1966 دے وچ اپنا جیہڑا پنجاب دے نال اوہ ہماچل تے ہریانہ پوری طور تے الگ کیتا گیا۔ تے ایہہ جیہڑے مہاراجا رنجیت سنگھ دی ہی دین سیگی وی آپاں نوں اوہنے اینا وڈا پنجاب اکٹھا کر کے دتا، پر آپاں نہیں سنبھال سکے۔ چلو ہن جو ہونا سیگا ہن ہو گیا۔ تسیں آہ چیک کرو وی آہ جیہڑا منشی خانہ، ایتھے کسے ٹائم دے وچ جدوں ਮਹਾਰਾਜਾ رنجیت سنگھ ہوندے سیگے وی ایتھے اوہ خزانہ رکھدے ہوندے سی، خزانچی بیٹھے ہوندے سی۔ تے آہ تسیں دیکھو وی نانک شاہی اٹاں دے نال ایہنوں بنایا گیا، دوبارہ رینوویٹ کیتا وا۔ اک گل میں بہت ودھیا مینوں لگی وی ایہنوں دوبارہ رینوویٹ کیتا وا، کیونکہ دراصل ایویں دے جیہڑا اتہاس سی زیادہ تر تاں اوہ ڈھہہ ڈھیری ہویا پیا، کھنڈر بنیا پیا۔ پر ایہہ جیہڑے ਮੁਨਸ਼ੀ ਖਾਨੇ ਨੂੰ ਬੜਾ ਵਧੀਆ ਤਰੀਕੇ ਨਾਲ ਰੈਨੋਵੇਟ ਕੀਤਾ ਵਾ ਤੇ ਇਹਦੀ ਸਾਂਭ ਸੰਭਾਲ, ਸਫਾਈ ਸਫੂਈ ਵੀ ਆ ਤੁਸੀਂ ਦੇਖੋ ਵੀ ਕਿੰਨੀ ਵਧੀਆ ਤਰੀਕੇ ਨਾਲ ਰੱਖੀ ਗਈ। ਤੇ ਆਹ ਦੇਖੋ ਮਿੱਤਰੋ ਤੁਸੀਂ ਵੀ ਨਾਨਕਸ਼ਾਹੀ ਇੱਟਾਂ ਦੇ ਨਾਲ ਇਹਨੂੰ ਆਹ ਦੇਖੋ ਚਿਣਿਆ ਗਿਆ। ਆਹ ਵੇਖੋ, ਨਾਨਕਸ਼ਾਹੀ ਇੱਟ ਤੇ ਚੂਨੇ ਪੱਥਰ ਨਾਲ ਇਹਨੂੰ ਬਣਾਇਆ ਗਿਆ ਤੇ ਇਹ ਮੁਗਲ ਸ਼ੈਲੀ ਦੇ ਵਿੱਚ ਬਣਿਆ, ਕਿਉਂਕਿ ਯਾਰ ਜਿੰਨੇ ਐਵੇਂ ਦੇ ਮਹਿਲ ਸੀਗੇ ਉਹ ਜ਼ਿਆਦਾਤਰ ਮੁਸਲਮਾਨ ਹੀ ਤਿਆਰ ਕਰਦੇ ਸੀਗੇ। ਇਸ ਲਈ ਆਹ ਜਿਹੜਾ ਤੁਸੀਂ ਆਲਾ ਵੇਖਦੇ ਪਏ ਜੇ, ਇਹ ਮੁਗਲ ਸ਼ੈਲੀ ਦਾ ਆਲਾ ਵਾ। ਵਿਕਟੋਰੀਆ ਸ਼ੈਲੀ ਦੇ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਏ ਨੇ ਤੇ ਫਿਲਹਾਲ ਇਹ ਜਿਹੜਾ ਹੈਗਾ ਵਾ ਇਹ ਮੁਗਲ ਸ਼ੈਲੀ ਦਾ ਆਲਾ। ਮੁਗਲ ਸ਼ੈਲੀ ਦੀ ਪਛਾਣ ਕੀ? ਉੱਪਰੋਂ ਤੁਸੀਂ ਦੇਖੋ ਵੀ ਉੱਤੋਂ ਇਹ ਤਕੋਨਾ ਬਣਿਆ ਹੋਏਗਾ ਤੀਰ ਤਰ੍ਹਾਂ, ਤੇ ਇਹ ਇਸ ਕਰਕੇ ਉਹਨੂੰ ਮੁਗਲ ਸ਼ੈਲੀ ਕਹਿੰਦੇ ਵੀ। ਆਲੇ ਵੀ ਬਹੁਤ ਸੋਹਣੇ ਸੋਹਣੇ ਬਣਾਉਂਦੇ ਹੁੰਦੇ ਸੀ ਕਿ ਆਹ ਤੁਸੀਂ ਦੇਖੋ ਵੀ ਆਹ ਇੱਕ ਛੋਟਾ ਜਿਹਾ ਆਲਾ ਬਣਿਆ ਵਾ। ਤੇ ਮਿੱਤਰੋ, ਕਿਸੇ ਟਾਈਮ ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਮੁਨਸ਼ੀ, ਖਜ਼ਾਨਚੀ, ਉਹ ਇੱਥੇ ਬਹਿੰਦੇ ਹੋਣੇ ਵੀ ਜਿੰਨੇ ਰਿਆਸਤ ਦੇ ਹਨਾ ਜੋ ਵਪਾਰ ਉਹ ਕਰਦੇ ਸੀਗੇ, ਉਹ ਇੱਥੇ ਸਭ ਇਕੱਠਾ ਹੁੰਦਾ। ਸੋਨੇ ਚਾਂਦੀ ਜਵਾਹਰਾਤ ਇਹਦੇ ਸਭ ਪਏ ਹੁੰਦੇ ਸੀਗੇ। ਜਿਵੇਂ ਮੁੱਦਕੀ ਦੀ ਲੜਾਈ ਹੋ ਗਈ, ਸਭਰਾਉਂ ਦੀ ਲੜਾਈ ਹੋ ਗਈ, ਚੇਲਿਆਂਵਾਲ ਦੀ ਲੜਾਈ ਹੋ ਗਈ ਤੇ ਇੱਕ ਹੋਰ ਲੜਾਈ ਯਾਰ, ਫਿਰੋਜ਼ਸ਼ਾਹ ਦੀ ਲੜਾਈ। ਜਿਹੜੇ ਸਿੱਖ ਕੁਝ ਗੱਦਾਰ ਸੀਗੇ ਬੰਦੇ, ਉਹ ਅੰਗਰੇਜ਼ਾਂ ਦਾ ਸਾਥ ਨਾ ਦਿੰਦੇ ਤੇ ਹੋ ਸਕਦਾ ਵੀ ਉਹ ਵੀ ਲੜਾਈ ਮਹਾਰਾਜਾ ਰਣਜੀਤ ਸਿੰਘ ਨੇ ਨਹੀਂ ਸੀ ਹਾਰਨੀ, ਕਿਉਂਕਿ ਉਦੋਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਗਈ ਸੀਗੀ ਤੇ ਡੈਥ ਹੋਣ ਦਾ ਕਾਰਨ ਇਹ ਸੀਗਾ ਵੀ ਉਹ ਬਿਮਾਰ ਹੋ ਗਏ ਸੀ। ਪਰ ਕਈ ਇਤਿਹਾਸਕਾਰ ਇਹ ਵੀ ਦੱਸਦੇ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋਣ ਦਾ ਕਾਰਨ, ਬਿਮਾਰ ਹੋਣ ਦਾ ਕਾਰਨ ਉਹਨੂੰ ਇੱਕ ਜ਼ਹਿਰ, ਇੱਕ ਅਲੱਗ ਕਿਸਮ ਦਾ ਜ਼ਹਿਰ ਦਿੱਤਾ ਗਿਆ ਸੀਗਾ, ਜਿਹਦੇ ਨਾਲ ਇੱਕ ਬੰਦਾ ਮੈਂਟਲੀ ਹੋ ਜਾਂਦਾ ਵਾ। ਤੇ ਉਹ ਜਿਹੜਾ ਅਲੱਗ ਕਿਸਮ ਦਾ ਜ਼ਹਿਰ ਦੋ ਬੰਦਿਆਂ ਨੂੰ ਦਿੱਤਾ ਸੀ, ਇੱਕ ਮੁਸਲਮਾਨਾਂ ਦੇ ਵਿੱਚੋਂ ਇੱਕ ਰਾਜਾ ਸੀਗਾ, ਉਹਨੂੰ ਦਿੱਤਾ ਗਿਆ ਸੀਗਾ ਤੇ ਇੱਕ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤਾ ਗਿਆ ਸੀ। ਕਈ ਇਤਿਹਾਸਕਾਰ ਕਹਿੰਦੇ ਨੇ, ਪਰ ਕਨਫਰਮ ਨਹੀਂ ਗਾ। ਤੇ ਜਿਸ ਕਰਕੇ ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋ ਗਏ ਤੇ ਉਹ ਬਿਮਾਰ ਹੋਣ ਦੇ ਕਾਰਨ ਉਹਦਾ ਜਿਹੜਾ ਰਾਜ ਸੀਗਾ ਹੌਲੀ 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 ਨੱਪ ਲਿਆ ਗਿਆ। ਵੀ ਇਹ ਵੀ ਅੰਗਰੇਜ਼ਾਂ ਦੀ ਬੜੀ ਵੱਡੀ ਸਾਜ਼ਿਸ਼ ਸੀਗੀ ਇਸ ਮਹਾਰਾਜੇ ਨੂੰ ਡੇਗਣ ਲਈ। ਤੇ ਤੁਸੀਂ ਦੇਖੋ ਵੀ ਉਹਨੇ ਕਿੰਨਾ ਸ਼ਾਨਦਾਰ, ਆ ਵੇਖੋ ਵੀ ਜਿਹੜਾ ਮੁਨਸ਼ੀ ਖਾਨਾ ਵੀ ਕਿੰਨਾ ਸ਼ਾਨਦਾਰ ਉਹਨੇ ਬਣਵਾਇਆ। ਤੇ ਆ ਦੇਖੋ ਪੁਰਾਣੇ ਜ਼ਮਾਨੇ ਦੇ ਆ ਜਿਵੇਂ ਯਾਰ ਲੀਹਾਂ ਪੈਂਦੀ ਹੁੰਦੀ ਸੀ ਜਿਹੜੀ, ਜਿਹਦੇ ਤੇ ਰੇਲ ਗੱਡੀ ਨਹੀਂ ਚੱਲਦੀ, ਉਹ ਜਿਹੜੀਆਂ ਲੀਹਾਂ ਪਾਈਆਂ ਵਾ। ਇਹ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਵਿੱਚ ਦਿਖਾਇਆ ਜਿਹੜਾ ਕਿ ਮਲੇਰਕੋਟਲੇ ਵਾਲਾ ਮਕਬਰਾ ਸੀਗਾ, ਕਬਰਸਤਾਨ, ਉਹਨਾਂ ਦੇ ਵਿੱਚ ਵੀ ਜਿਹੜੇ ਉੱਪਰ ਗੋਥਿਕ ਸਟਾਈਲ ਦੀਆਂ ਛੱਤਾਂ ਨਾ, ਉਹਨਾਂ ਦੇ ਵਿੱਚ ਵੀ ਐਵੇਂ ਦੇ ਜਿਹੜੇ ਗਾਡਰ ਨੇ ਰੇਲ ਗੱਡੀ ਵਾਲੇ, ਜਿਹੜੀਆਂ ਲਾਈਨਾਂ ਨੇ ਉਹ ਪਾਈਆਂ ਹੋਈਆਂ ਸੀਗੀਆਂ। ਤੇ ਹੁਣ ਤਾਂ ਦੁਬਾਰਾ ਇਹਨੂੰ ਆ ਦੇਖੋ ਤੁਸੀਂ ਰੈਨੋਵੇਟ ਕੀਤਾ ਵਾ ਤੇ ਫਿਰ ਇਹਨੂੰ ਲੈਂਟਰ ਪਾਇਆ ਵਾ। ਤੇ ਪਹਿਲਾਂ ਤਾਂ ਡਾਟ ਵਾਲੀ ਛੱਤ ਪਾਉਂਦੇ ਹੁੰਦੇ ਸੀਗੇ, ਚੂਨੇ ਪੱਥਰ ਦੀ ਤਿਆਰ ਕਰਦੇ ਹੁੰਦੇ ਸੀ। ਤੇ ਆਹ ਤੁਸੀਂ ਦੇਖੋ ਵੀ ਆਹ ਵੇਖੋ ਆਲੇ ਕਿੰਨੇ ਸੋਹਣੇ ਲੱਗਦੇ ਨੇ ਯਾਰ। ਤੇ ਆਹ ਥੋੜਾ ਇੱਧਰ ਦਾ ਸੀਗਾ, ਆਹ ਇੱਧਰ ਦਾ ਥੋੜਾ ਵਿਊ ਜੇ ਜੰਗਲ ਟਾਈਪ ਜਿਹਾ ਵਿਊ ਬਣਿਆ ਹੋਇਆ। ਬਾਕੀ ਸੋਹਣਾ ਕੋ ਵੀ ਕੰਪਨੀ ਬਾਗ ਵੇਖੋ, ਨਿਰੇ ਨਿਰੇ ਦਰਖਤ ਲੱਗੇ ਹੋਏ ਇੱਧਰ ਕੋ ਚਾਰੇ ਪਾਸੇ ਨਿਰੇ ਨਿਰੇ ਦਰਖਤ ਨੇ। ਤੇ ਤੇ ਮਿੱਤਰੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਐਵੇਂ ਦੀਆਂ ਜਗ੍ਹਾ ਲੱਭਣ ਤੇ ਬੜੀ ਮਿਹਨਤ ਲੱਗਦੀ। ਇਸ ਕਰਕੇ ਵੀਡੀਓ ਨੂੰ ਲਾਈਕ ਠੋਕ ਦਿਓ ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye, love you all.